ਲੈ ਵੀ ਦੋਸਤੋ, ਅੱਜ ਆਪਾਂ ਪਹਿਲੀ ਸਪਰੇਅ ਕਰਦੇ ਆਂ ਤੇ ਬਾਸਮਤੀ ਝੋਨਾ ਇਹ ਆਪਣਾ ਅਠਾਰਾਂ ਸੰਤਾਲੀ, ਤੇ ਦੇਖ ਸਕਦੇ ਹੋ ਫੁੱਲ ਵਧੀਆ ਕੰਡੀਸ਼ਨ ਦੇ ਵਿੱਚ ਆ। ਪਹਿਲੀ ਵਾਰੀ ਲਾਇਆ ਕਿ ਆਪਾਂ ਯੂਨੀਵਰਸਿਟੀ ਚੋਂ ਬੀਜ ਲਿਆਂਦਾ ਸੀਗਾ ਤੇ ਤਕਰੀਬਨ ਪਚੱਤਰ ਰੁਪਏ ਕਿਲੋ ਬੀਜ ਲਿਆਏ ਸੀਗੇ ਆਪਾਂ, ਤੇ ਢਾਈ ਕਿੱਲੇ ਵਾਹਣ ਲੱਗਿਆ ਹੋਇਆ, ਠੀਕ ਆ, ਆਪਣਾ ਪੂਰਾ ਮਿਣਮਾ ਤੁਲਮਾ, ਠੀਕ ਆ। ਤੇ ਅੱਜ ਆਪਾਂ ਪਹਿਲੀ ਸਪਰੇਅ ਕਰਦੇ ਹਾਂ ਤੇ ਐਮੀ ਸਟਾਰ ਟੌਪ, ਤੇ ਇੱਕ ਆਪਾਂ ਇਹਦੇ ਤੇ ਕਰਦੇ ਆਂਗੇ ਪ੍ਰੋਕਲੇਮ, ਠੀਕ ਆ, ਸੁੰਡੀ ਵਾਸਤੇ। ਇੱਕ ਕਰਦੇ ਆਪਾਂ ਚਿਕਟਾਰਾ। ਤਿੰਨ ਸਪਰੇਹਾਂ ਮਿਲਾ ਕੇ ਕਰ ਰਹੇ ਹਾਂ ਅੱਜ ਆਪਾਂ, ਠੀਕ ਆ। ਤੇ ਤਕਰੀਬਨ ਕਿੱਲੇ ਦੀਆਂ ਚਾਰ ਢੋਲੀਆਂ ਦੇ ਐਸਟੀਮੇਟ ਦੇ ਹਿਸਾਬ ਨਾਲ ਢਾਈ ਕਿੱਲਿਆਂ 'ਚ ਆਪਾਂ ਦਸ ਢੋਲੀਆਂ ਪਾ ਰਹੇ ਹਾਂ। ਤੇ ਅੱਜ ਆਪਣਾ ਝੋਨਾ ਇਹ ਛਪੰਜਾ ਸਤਵੰਜਾ ਦਿਨਾਂ ਦਾ ਹੋ ਚੁੱਕਿਆ, ਯਾਨੀ ਕਿ ਕਹਿਣ ਦਾ ਭਾਵ ਚੌਵੀ ਪੱਚੀ ਜੁਲਾਈ ਨੂੰ ਲੱਗਿਆ ਸੀਗਾ ਤੇ ਛਪੰਜਾ ਸਤਵੰਜਾ ਦਿਨਾਂ ਦਾ ਝੋਨਾ ਹੋ ਗਿਆ ਆਪਣਾ। ਤੇ ਕੰਡੀਸ਼ਨ ਦੇਖ ਸਕਦੇ ਹੋ ਝੋਨੇ ਦੀ, ਠੀਕ ਆ। ਆਪਾਂ ਸਾਢੇ ਕੁ ਤਿੰਨ ਗੱਟੇ ਯੂਰੀਆ ਪਾਈ ਆ ਇਹ 'ਚ, ਦੋ ਗੱਟੇ ਸੁਪਰ ਦੇ ਪਾਏ ਆ ਢਾਈ ਕਿੱਲਿਆਂ ਦੇ ਵਿੱਚ, ਤੇ ਇੱਕ ਗੱਟਾ ਡੀਏਪੀ ਦਾ ਪਾਇਆ ਸੀਗਾ। ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ। ਇਹ ਤੋਂ ਪਹਿਲਾਂ ਆਪਾਂ ਪਦਾਨ ਪਾਤੀ ਸੀਗੀ, ਪੰਦਰਾਂ ਕੁ ਦਿਨ ਹੋ ਗਏ ਉਹਦੇ, ਤੇ ਅੱਜ ਆਪਾਂ ਸਪਰੇਅ ਕਰ ਰਹੇ ਹਾਂ। ਤੇ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ। ਦੇਖਦੇ ਆ ਕਿੰਨਾ ਝਾੜ ਨਿਕਲੂਗਾ, ਉਹਦੀ ਵੀ ਵੀਡੀਓ ਪਾਵਾਂਗੇ ਆਪਾਂ। ਤੇ ਪਹਿਲੀ ਵਾਰੀ ਲਾਇਆ ਝੋਨਾ ਆਪਾਂ, ਤੇ ਝੋਨੇ ਦੀ ਕੰਡੀਸ਼ਨ ਤੁਸੀਂ ਤੁਹਾਡੇ ਸਾਹਮਣੇ ਹੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਜਿਹੜੇ ਜਿਹੜੇ ਵੀਰਾਂ ਦੇ ਲੱਗਿਆ ਹੋਇਆ ਝੋਨਾ, ਉਹ ਵੀ ਜ਼ਰੂਰ ਦੱਸਣ ਵੀ ਕਿਹਨੇ ਕਿਹਨੇ ਲਾਇਆ ਅਠਾਰਾਂ ਸੰਤਾਲੀ ਤੇ ਕਿਹੋ ਜੀ ਕੰਡੀਸ਼ਨ 'ਚ ਆ, ਉਹ ਵੀ ਦੱਸਣ ਜ਼ਰੂਰ, ਠੀਕ ਆ। ਆਪਾਂ ਪਹਿਲੀ ਵਾਰੀ ਲਾਇਆ ਅਠਾਰਾਂ ਸੰਤਾਲੀ, ਯੂਨੀਵਰਸਿਟੀ 'ਚੋਂ ਬੀਜ ਲਿਆਂਦਾ ਸੀਗਾ ਆਪਾਂ, ਤੇ ਫੁੱਲ ਵਧੀਆ ਕੰਡੀਸ਼ਨ ਆ ਹਜੇ ਤੱਕ, ਇੱਕ ਨੰਬਰ, ਕੋਈ ਹਲ ਨਹੀਂ ਗੀ ਹਜੇ ਤਾਈਂ ਝੋਨੇ ਨੂੰ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਹੀ ਆ। ਤੇ ਤਕਰੀਬਨ ਅੱਠ ਦਿਨ ਹੋ ਗਏ ਇਹਨੂੰ ਪਾਣੀ ਲੱਗੇ ਨੂੰ, ਥੱਲੇ ਸੁੱਕਿਆ ਹੋਇਆ ਤੇ ਮੁੰਜਰਾਂ ਕੱਢਣ ਦੀ ਤਿਆਰੀ 'ਚ ਆ, ਪੂਰੀ ਪੈਪ ਵਗੈਰਾ ਬਣ ਚੁੱਕੀ ਹੈ ਝੋਨੇ ਦੀ, ਠੀਕ ਆ। ਤੇ ਹਾਈਟ ਹੂਟ ਵੀ ਠੀਕ ਹੈਗੀ, ਬਾਹਲੀ ਜ਼ਿਆਦਾ ਵੀ ਨਹੀਂ ਹੈਗੀ ਤੇ ਬਾਹਲੀ ਥੋੜੀ ਵੀ ਨਹੀਂ ਹੈਗੀ, ਨੋਰਮਲ ਹਾਈਟ ਆ, ਯਾਨੀ ਕਿ ਲੱਕ ਤੋਂ ਉੱਪਰ ਆ ਥੋੜਾ ਜਿਹਾ, ਤੇ ਫੁੱਲ ਵਧੀਆ ਕੰਡੀਸ਼ਨ ਦੇ ਵਿੱਚ ਆ। ਤੇ ਜਿੱਦਣ ਆਪਾਂ ਝੋਨਾ ਵੱਢਿਆ ਉਦਣ ਦੀ ਵੀ ਵੀਡੀਓ ਲਾਵਾਂਗੇ, ਕੰਡੇ ਤੇ ਚੜਾਵਾਂਗੇ ਟਰਾਲੀ। ਪੂਰਾ ਢਾਈ ਕਿੱਲੇ ਵਾਹਣ ਆ ਮਿਲਮਾ ਤੁਲਮਾ, ਤੇ ਦੇਖਾਂਗੇ ਕਿੰਨਾ ਝਾੜ ਨਿਕਲਦਾ ਗਾ। ਤੇ ਫਿਲਹਾਲ ਕੋਈ ਬਾਹਲੀ ਖੇਚਲ ਨਹੀਂ ਕਰਾਈ, ਬੂਟਾ ਬਹੁਤ ਵਧੀਆ ਮਾਰਿਆ ਝੋਨੇ ਨੇ।